ਤੁਸੀਂ ਦੇਖ ਰਹੇ ਹੋ Saanjh TV news portal, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ news update, special stories, live concert ਤੇ ਇਦਾਂ ਦੀਆਂ ਹੋਰ ਵੀ ਗਤੀਵਿਧੀਆਂ ਨੂੰ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel. ਨੀਚੇ ਦਿੱਤੇ ਹੋਏ ਸਬਸਕ੍ਰਾਈਬ ਐਂਡ ਬੈਲ the option ਤੇ ਕਲਿੱਕ ਕਰੋ ਤਾਂ ਕਿ ਅਸੀਂ ਸਾਡੀਆਂ ਲੇਟੈਸਟ ਅਪਡੇਟਸ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ।
ਸਮੂਹ ਦਲਿਤ ਸਮਾਜ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਫਗਵਾੜਾ ਵੱਲੋਂ ਮਾਣਯੋਗ ਮੁੱਖ ਮੰਤਰੀ ਪੰਜਾਬ ਦੇ ਨਾਮ ਤੇ ਮੰਗ ਪੱਤਰ ਡੀਸੀ ਅਤੇ ਐਸਐਸਪੀ ਨੂੰ ਦਿੱਤਾ ਗਿਆ। ਵਿਧਾਨ ਸਭਾ ਹਲਕਾ ਫਗਵਾੜਾ ਵੱਲੋਂ ਮੰਗ ਕੀਤੀ ਗਈ ਕਿ ਇਸ ਚੌਂਕ ਦਾ ਨਾਮ ਸੰਵਿਧਾਨ ਚੌਂਕ ਰੱਖ ਕੇ ਸਰਕਾਰੀ ਤੌਰ ਤੇ ਐਲਾਨ ਕੀਤਾ ਜਾਵੇ। ਦਲਿਤ ਸਮਾਜ ਤੇ ਹੋਏ ਝੂਠੇ ਪਰਚਿਆਂ ਨੂੰ ਰੱਦ ਕੀਤਾ ਜਾਵੇ। ਉਕਤ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਮੌਕੇ ਸਮੂਹ ਦਲਿਤ ਸਮਾਜ ਅਤੇ ਹੋਰ ਧਾਰਮਿਕ ਜਥੇਬੰਦੀਆਂ ਦੇ ਆਗੂ ਹਾਜ਼ਰ ਸਨ।
ਸਾਰਿਆਂ ਨੂੰ ਜੈ ਭਾਰਤ, ਜੈ ਭੀਮ। ਤੁਹਾਡੀ ਮੇਰੀ ਸਾਂਝ ਇੱਕੋ ਹੀ ਗੱਲ ਤੇ ਹੋ ਸਕਦੀ ਹੈ, ਜੇ ਦੁਨੀਆ ਦੇ ਵਿੱਚ, ਜੇ ਭਾਰਤ ਦੇਸ਼ ਦੇ ਵਿੱਚ ਕਿਤੇ ਵੀ ਬੇਇਨਸਾਫੀ ਹੁੰਦੀ ਹੈ ਤੇ ਜੇ ਤੁਹਾਡਾ ਦਿਲ ਔਰ ਮੇਰਾ ਦਿਲ ਨਹੀਂ ਰੋਂਦਾ, ਜੇ ਉਸ ਬੇਇਨਸਾਫੀ ਦੇ ਖਿਲਾਫ ਲੜਨ ਨੂੰ ਜੀ ਸਾਡਾ ਨਹੀਂ ਕਰਦਾ, ਫਿਰ ਮੈਂ ਸਮਝਦਾ ਸਾਡੀ ਕੋਈ ਸਾਂਝ ਨਹੀਂ। ਤੇ ਜੇ ਉਸ ਬੇਇਨਸਾਫੀ ਦੇ ਖਿਲਾਫ ਆਪਣਾ ਲੜਨ ਨੂੰ ਜੀ ਕਰਦਾ, ਫਿਰ ਆਪਣੀ ਤੁਹਾਡੀ ਮੇਰੀ ਦੋਨਾਂ ਦੀ ਸਾਂਝ ਹੈ। ਧੰਨਵਾਦੀ ਹਾਂ ਉਹਨਾਂ ਨੌਜਵਾਨਾਂ ਦਾ ਜਿਹੜਾ ਹਮੇਸ਼ਾ ਅੱਗੇ ਹੋ ਕੇ ਮੂਵਮੈਂਟਾਂ ਨੂੰ ਲੜਦਾ ਹੈ। ਇਹ ਨੌਜਵਾਨ ਹੈ ਜਿਹੜੇ ਲੜਦੇ, ਔਰ ਮੈਂ ਇਸ ਮੰਚ ਤੋਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਭੀਖ ਮੰਗਣੀ ਛੱਡ ਦਿਓ। ਪਰਚੇ ਦਰਜ ਹੋ ਗਏ, ਕਿੱਡੀ ਕੁ ਵੱਡੀ ਗੱਲ ਹੋ ਗਈ। ਜਦੋਂ ਅਸੀਂ ਕੋਈ ਸੰਘਰਸ਼ ਕਰਨਾ, ਸਾਡੇ ਤੇ ਪਰਚੇ ਵੀ ਦਰਜ ਹੋਣੇ ਆ, ਗੋਲੀਆਂ ਵੀ ਚੱਲਣਗੀਆਂ, ਫਿਰ ਇਹ ਨਾਮ ਲਈ ਨਾ ਕਰਿਆ ਕਰੋ, ਇਹ ਨਾਮ ਵਾਸਤੇ ਨਾ ਕਰਿਆ ਕਰੋ। ਲਓ ਜੀ ਗੋਲੀ ਚੱਲੀ, ਫਿਰ ਕਿੱਡੀ ਕੁ ਵੱਡੀ ਗੱਲ ਹੈ। ਜੇ ਮੈਦਾਨ ਚ ਆ ਕੇ ਲੜਨਾ, ਫਿਰ ਗੋਲੀ ਵੀ ਲੱਗਣੀ ਹੈ ਤੇ ਪਰਚੇ ਵੀ ਦਰਜ ਹੋਣੇ ਆ। ਤੇ ਇਸ ਵਾਰ ਤਾਂ ਸਾਡੇ ਲੱਗ ਗਈ ਆ। ਇਹ ਮੁਗਾਲਤੇ 'ਚ ਨਾ ਰਵੇ ਨਾ ਮੋਦੀ ਸਰਕਾਰ, ਨਾ ਕਾਂਗਰਸ ਸਰਕਾਰ ਤੇ ਨਾ ਅਕਾਲੀ ਪਾਰਟੀ, ਦੂਜੀਆਂ ਤੀਜੀਆਂ ਜਿਹੜੀਆਂ ਵੀ ਪਾਰਟੀਆਂ, ਚਾਹੇ ਉਹ ਆਮ ਆਦਮੀ ਪਾਰਟੀ ਹੈ। ਇਹ ਸ਼ਾਂਤੀ ਤਾਂ ਬਰਕਰਾਰ ਹੈ ਕਿ ਅਸੀਂ ਸ਼ਾਂਤੀ ਰੱਖੀ ਹੋਈ ਹੈ, ਨਹੀਂ ਤਾਂ 2 ਮਿੰਟ ਲੱਗਦੇ ਆ, 2 ਮਿੰਟ ਲੱਗਣਗੇ, ਇਹਨਾਂ ਦੇ ਪੈਰਾਂ ਥੱਲੇ ਜ਼ਮੀਨ ਨਿਕਲ ਜਾਊਗੀ।
ਇਹ ਜੋ ਹਮਲਾ ਹੋਇਆ, ਜਿਹੜੀ ਸਾਡੀ ਲੜਾਈ ਹੈ, ਉਹ ਦਲਿਤ ਸਮਾਜ ਵਰਸਸ ਜਨਰਲ ਸਮਾਜ ਨਹੀਂ ਹੈ। ਕਈ ਲੋਕ ਜਿਹੜੇ ਆ, ਉਹ ਦਲਿਤ ਵਰਸਸ ਜਨਰਲ ਦਾ ਨਾਮ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਸਾਡੀ ਲੜਾਈ ਦਲਿਤ ਵਰਸਸ ਉਹ ਲੋਕ ਆ ਜਿਹੜੇ ਬਾਰ-ਬਾਰ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਸ ਕਰਕੇ ਸਾਡੀ ਲੜਾਈ ਜਿਹੜੀ ਹੈ, ਉਸ ਮਨੂਵਾਦੀ ਸੋਚ ਦੇ ਖਿਲਾਫ ਹੈ।
ਨਹੀਂ ਤਾਂ ਸਾਨੂੰ ਦੱਸੇ, ਅਸੀਂ ਖੁਦ ਉਹਨਾਂ ਨੂੰ ਮਿਲਾ ਕੇ ਆਵਾਂਗੇ, ਕਿਉਂਕਿ ਬਹੁਤ ਸਾਰਿਆਂ ਨੇ ਸ਼ੰਕ ਹੈ ਕਿ ਲੜਕਾ ਖਰਿਆ ਦੂਸਰਾ ਗਲਤ ਫਹਿਮੀਆਂ ਜਿੱਦਾਂ ਉੜੇ ਰਹੀਆਂ, ਮਗਰ ਹਜੇ ਤੱਕ ਇਦਾਂ ਦੀ ਕੋਈ ਗੱਲ ਨਹੀਂ। ਸਾਨੂੰ ਆਪਣੇ ਜਜ਼ਬਾਤਾਂ ਤੇ ਵੀ ਕੰਟਰੋਲ ਰੱਖਣਾ ਚਾਹੀਦਾ ਤੇ ਗਲਤ ਫਹਿਮੀਆਂ ਤੋਂ ਵੀ ਦੂਰ ਰਹਿਣਾ ਚਾਹੀਦਾ। ਲੜਕੇ ਦੀ ਕਾਮਨਾ ਕਰਨੀ ਚਾਹੀਦੀ ਤੰਦਰੁਸਤੀ ਦੀ, ਔਰ ਹਜੇ ਤੱਕ ਇਸ ਤਰ੍ਹਾਂ ਦੀ ਕੋਈ ਘਟਨਾ ਨਹੀਂ ਹੈ ਜਿਸ ਤਰ੍ਹਾਂ ਦੀਆਂ ਅਫਵਾਹਾਂ ਫੈਲ ਰਹੀਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਸ਼ਾਂਤੀ ਬਣਾਏ ਰੱਖੋ।
ਐਸਐਸਪੀ ਕਪੂਰਥਲਾ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਸ ਕੇਸ ਦੀ ਇਨਕੁਆਇਰੀ ਚੱਲ ਰਹੀ ਹੈ ਅਤੇ ਇਸ ਵਿੱਚੋਂ 7 ਬੰਦਿਆਂ ਦਾ ਨਾਮ ਕੱਟ ਦਿੱਤਾ ਗਿਆ ਹੈ ਜੋ ਕਿ ਉਸ ਸਮੇਂ ਮੌਜੂਦ ਨਹੀਂ ਸਨ ਅਤੇ ਐਸਐਸਪੀ ਨੇ ਕਿਹਾ ਹੈ ਕਿ ਸ਼ਾਂਤੀ ਬਣਾਏ ਰੱਖਣ।
ਡੈਫੀਨਿਟਲੀ 7 ਲੋਕ ਹੈਗੇ ਆ, ਉਹ ਲੋਕ ਨੇ ਉਹਨਾਂ 'ਚ ਜਿਹੜੇ ਕਿ ਉਸ ਟਾਈਮ ਤੇ ਮੌਕੇ ਤੇ ਪ੍ਰੈਜ਼ੈਂਟ ਇਨਵੈਸਟੀਗੇਸ਼ਨ ਦੌਰਾਨ ਨਹੀਂ ਪਾਏ ਗਏ। ਤੇ ਮੈਨੂੰ ਐਸਾ ਨਾਮ ਯਾਦ ਨਹੀਂ ਹੈ, ਉਹ ਤਾਂ ਮੈਂ ਫਾਈਲ ਦੇਖ ਕੇ ਹੀ ਦੱਸ ਸਕਦਾ, ਬਟ ਇੰਨਾ ਪਤਾ ਹੈਗਾ ਕਿ ਫਿਗਰ ਬਿਲਕੁਲ ਇਹੀ ਹੈ ਕਿ 7 ਬੰਦੇ।
ਇਸ ਮੌਕੇ ਡੀਸੀ ਕਪੂਰਥਲਾ ਨੇ ਬੋਲਦਿਆਂ ਕਿਹਾ ਕਿ ਇਸ ਮਾਮਲੇ ਵਿੱਚ ਜਿਹੜਾ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
अगर इस तरह की कोई गल है तो पुलिस पूरी तो पुलिस जो है कार्रवाई करेगी।
और इतनी फोर्स लगने के बावजूद।
अगर कोई हमें शिकायत आती है या कोई उसको आइडेंटिफाई करता है, तुरंत कार्रवाई होगी।
ਸਰ ਜੀ ਸਿਕਿਉਰਿਟੀ।
ਚਾਰ ਬੰਦੇ ਜੋ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਸੀਗੇ, ਉਹਨਾਂ ਦੇ ਰਿਕਮੈਂਡੇਸ਼ਨ ਐਸਐਸਪੀ ਸਾਹਿਬ ਤੋਂ ਆਈ ਸੀਗੀ ਕਿ ਇਹਨਾਂ ਦੇ ਜੋ ਹੈ ਲਾਇਸੈਂਸ ਕੈਂਸਲ ਕੀਤਾ ਜਾਏ। ਉਹਨਾਂ ਦੇ ਲਾਇਸੈਂਸ ਜੋ ਹੈ ਮੁਅੱਤਲ ਕਰ ਦਿੱਤੇ।
ਤੁਸੀਂ ਦੇਖ ਰਹੇ ਹੋ Saanjh TV ਨਿਊਜ਼ ਪੋਰਟਲ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ news update, special stories, live concert ਤੇ ਇਦਾਂ ਦੀਆਂ ਹੋਰ ਵੀ ਗਤੀਵਿਧੀਆਂ ਨੂੰ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel. ਨੀਚੇ ਦਿੱਤੇ ਹੋਏ ਸਬਸਕ੍ਰਾਈਬ ਐਂਡ ਬੈਲ the option ਤੇ ਕਲਿੱਕ ਕਰੋ ਤਾਂ ਕਿ ਅਸੀਂ ਸਾਡੀਆਂ ਲੇਟੈਸਟ ਅਪਡੇਟਸ ਨੂੰ ਤੁਹਾਡੇ ਤੱਕ ਪਹੁੰਚਾ ਸਕੀਏ।